ਪੈਸਾ ਮੇਰੇ ਕੋਲ ਕੋਈ ਨਹੀਂ ਹੈਗਾ, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਵਾ, ਇਹ ਵੀ ਘਰ ਨਹੀਂ ਗੇ। ਮੇਰਾ ਇਰਾਦਾ ਸੰਦੀਪ ਨੂੰ ਕਹਿੰਦੀ ਆ ਥੋੜੇ ਜਿਹੇ ਪੈਸੇ ਦੇ, ਮੈਂ ਨਿੱਕਾ ਮੋਟਾ ਜਿਹਾ ਸਮਾਨ ਲਿਆਉਣਾ ਵਾ, ਲੈ ਆਵਾਂ ਜਾ ਕੇ ਅੱਡੇ ਤੋਂ। ਚੱਲ ਜਾਨੀ ਆ। ਸੰਦੀਪ।
ਹਾਂਜੀ ਮੰਮੀ।
ਮੈਨੂੰ ਪੰਜ ਸੌ ਰੁਪਈਆ ਦੇ। ਹਾਂ।
ਪੰਜ ਸੌ ਰੁਪਈਆ ਦੇ? ਤੁਸੀਂ ਕੀ ਕਰਨੇ ਪੈਸੇ?
ਲੈ ਦੱਸ, ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ ਸੀ ਤੇ ਮੈਂ ਕਿਹਾ ਲੈ ਆਉਂਦੀ ਜਾ ਕੇ ਅੱਡੇ ਤੋਂ।
ਕਿਹੜਾ ਸਮਾਨ ਤੁਹਾਡਾ ਮੁੱਕਿਆ ਵਾ?
ਤੂੰ ਦੇ ਦੇ ਹਾਂ ਪੈਸੇ, ਹਰ ਚੀਜ਼ ਦੱਸਣੀ ਜ਼ਰੂਰੀ ਹੁੰਦੀ ਆ ਵੀ ਤੈਨੂੰ ਮੈਂ ਦੱਸ ਕੇ ਹੀ ਜਾਵਾਂ?
ਮੰਮੀ, ਮੈਂ ਪੈਸੇ ਕਿੱਥੋਂ ਦਵਾਂ ਤੁਹਾਨੂੰ? ਰੁੱਖਾਂ ਨਾਲ ਲੱਗੇ ਆ ਪੈਸੇ? ਮੂੰਹ ਚੁੱਕ ਕੇ ਤੇ ਮੇਰੇ ਵੱਲ ਆ ਜਾਂਦੇ, ਪੈਸੇ ਦੇ ਦਿਓ। ਜਾ ਕੇ ਤੇ ਲੈ ਆਓ ਉਹਦੇ ਕੋਲੋਂ, ਹੇਜਲੀ ਨਹੁੰ ਕੋਲੋਂ।
ਹਾਏ ਹਾਏ, ਹੇਜਰੀ ਕਾਹਦੀ ਆ? ਤੁਹਾਡਾ ਕਰਕੇ ਤੇ ਮੈਂ ਉਹਨੂੰ ਧੱਕੇ ਮਾਰੇ ਆ। ਮੈਨੂੰ ਦੱਸ ਦਲਜੀਤ ਕਿੱਥੇ ਆ, ਮੈਂ ਉਹਦੇ ਕੋਲ ਲੈ ਲੈਣੀ ਆ।
ਸਾਰਾ ਕੁਝ ਪਹਿਲਾਂ ਲਟਾਤਾ ਤੇ ਹੁਣ ਮੇਰੇ ਵੱਲ ਤੁਰੇ ਆਉਂਦੇ ਆ। ਉਹਨਾਂ ਕੋਲ ਵੀ ਨਹੀਂ ਹੋਣੇ ਪੈਸੇ।
ਕੋਈ ਨਹੀਂ, ਮੈਂ ਪੁੱਛ ਲੈਣੀ ਆ।
ਪੈਸੇ ਦੇ ਦਿਓ। ਕਿਹੜਾ ਵਾ ਜਿਹੜਾ ਐਡਾ ਸਮਾਨ ਲਿਆਉਣਾ ਵਾ, ਪੈਸੇ ਦੇ ਦਿਓ ਮੈਨੂੰ। ਇਹਨਾਂ ਨੂੰ ਵੀ ਕਹਿੰਨੀ ਆ ਨਾ, ਪੈਸੇ ਦੇਣ ਦੀ ਕੋਈ ਲੋੜ ਨਹੀਂ ਹੈਗੀ। ਸਾਨੂੰ ਦਿੱਤੇ ਸੀ ਇਹਨਾਂ ਨੇ ਪੈਸੇ?
ਲੈ ਵੀ ਪੱਠੇ ਤੇ ਕੁਤਰੇ ਗਈ ਉਹ ਭੌਨਾ ਰੋਕ ਕੇ ਦਸ ਮਿੰਟ।
ਦਲਜੀਤ।
ਹਾਂਜੀ ਮੰਮੀ।
ਪੁੱਤ ਕਰ ਲਿਆ ਵਾ ਕੰਮ?
ਕਾਂਡਿਆਂ ਲੱਗਾ ਮੰਮੀ।
ਮੈਨੂੰ ਪੈਸੇ ਦੇ ਹਾਂ ਥੋੜੇ ਜਿਹੇ, ਮੈਂ ਸੂਟ ਸੀਣੇ ਦਿੱਤਾ ਵਾ, ਉਹ ਲੈ ਕੇ ਆਉਣਾ ਵਾ।
ਮੰਮੀ ਪੈਸੇ ਤੁਸੀਂ ਕੀ ਕਰਨਾ ਦੱਸੋ ਭਲਾ ਮੈਨੂੰ? ਸੂਟ ਬਾਅਦ ਚ ਆ ਜਾਊਗਾ, ਪੈਸੇ ਨਹੀਂ ਹਜੇ।
ਦੱਸਣ ਤੇ ਡਈ ਆ। ਕਿੰਨੇ ਹੀ ਦਿਨ ਹੋ ਗਏ ਆ ਦਿੱਤੇ ਨੂੰ।
ਤੁਸੀਂ ਜਾਣਾ ਵਾ ਕਿਤੇ? ਘਰੇ ਰਹਿਣਾ ਹਨਾ?
ਰਹਿਣਾ ਤਾਂ ਘਰੇ ਹੀ ਆ ਤੇ ਪਰ ਹੁਣ ਸੂਟ ਹੀ ਨਹੀਂ ਲਿਆਉਣਾ, ਅਗਲੀ ਕੀ ਕਹੂਗੀ?
ਉਹ ਕੋਈ ਗੱਲ ਨਹੀਂ, ਆ ਜਾਊਗਾ ਜਦੋਂ ਪੈਸੇ ਹੋਣਗੇ। ਹਜੇ ਨਹੀਂ ਹੈਗੇ ਪੈਸੇ ਮੇਰੇ ਕੋਲ।
ਤੇ ਦੇ ਦੇ ਹਜੇ ਤੇਰੇ ਕੋਲ ਹੈਗੇ ਆ ਤੇ।
ਮੇਰੇ ਕੋਲ ਮੰਮੀ ਪੈਸੇ ਹੈ ਨਹੀਂ ਆ। ਉਹ ਹੇਜਲੀ ਨਹੁੰ ਕੋ ਲੈ ਆਵੋ ਜਾ ਕੇ, ਜਿਹਨੂੰ ਸਭ ਕੋ ਲਟਾਤਾ ਹੈ ਤੁਸੀਂ।
ਹਾਂ, ਕਿੱਦਾਂ ਦੀ ਗੱਲ ਹੋਈ? ਉਹ ਪਈ ਆ ਤੇ ਉਹ ਵੀ ਇਹੋ ਗੱਲ ਕਹਿਣ ਡਈ ਆ। ਜੇ ਮੈਂ ਸਾਰੇ ਕੰਮ ਕੀਤੇ ਤਾਂ ਤੁਹਾਡੇ ਵਾਸਤੇ ਹੀ ਕੀਤੇ ਸੀ, ਤੁਸੀਂ ਉੱਤੋਂ ਦੀ ਹੋ ਗਏ ਜੇ ਹੁਣ।
ਕਾਹਦੇ ਵਾਸਤੇ ਕਿਤੇ ਮੰਮੀ? ਹੱਥ ਆਇਆ ਕੋਹ?
ਨਹੀਂ ਆਇਆ ਤੇ ਮੇਰੇ ਵੱਸ ਦੀ ਗੱਲ ਵਾ, ਮੈਂ ਕਹਿੰਨੀ ਹਾਂ ਲੈ ਜੇ।
ਤੁਹਾਡੇ ਵਾਸਤੇ ਉਹ ਚੁੱਪ ਰਹਿੰਦੇ ਸਭ ਕੁਝ ਮਿਲ ਜਾਣਾ ਸੀ।
ਤੇ ਤੂੰ ਹੀ ਚੁੱਪ ਰਹਿੰਦਾ ਜੇ ਮੈਂ ਨਹੀਂ ਰਹੀ ਤੇ।
ਮੰਮੀ ਜੀ ਤੇ ਇੱਕ ਵਾਰੀ ਮਨਾ ਕਰ ਦਿੱਤਾ, ਸਾਡੇ ਕੋਲ ਨਹੀਂ ਪੈਸੇ ਹੈਗੇ ਤੇ ਕਿੱਥੋਂ ਦੇ ਦਈਏ ਅਸੀਂ? ਮੂੰਹ ਚੁੱਕ ਕੇ ਤੁਸੀਂ ਇਹਨਾਂ ਵੱਲ ਆ ਗਏ ਆ।
ਅੱਛਾ, ਪਹਿਲਾਂ ਤੁਹਾਡੇ ਵੱਲ ਆਏ ਸੀ?
ਆ ਮੇਰੇ ਵੱਲ ਗਏ ਸੀ ਮੈਂ।
ਹੁਣ ਜਦੋਂ ਵਰਤਣੇ ਆ ਤਾਂ ਘਰੋਂ ਹੀ ਪੈਸੇ ਲੈਣੇ ਆ, ਮੈਂ ਕਿੱਥੋਂ ਲੈ ਆਵਾਂ ਪੈਸੇ ਹੁਣ?
ਮੰਮੀ ਘਰ ਤਾਂ ਨਹੀਂ ਹੁਣ ਕੋਈ ਪੈਸਾ, ਜਦੋਂ ਹੋਣਗੇ ਨਾ ਮੈਂ ਆਪੇ ਜਾ ਕੇ ਲੈ ਆਉਂਗਾ।
ਤੁਸੀਂ ਮੈਨੂੰ ਦੱਸੋ, ਰੁੱਖਾਂ ਨਾਲ ਲੱਗੇ ਪੈਸੇ ਤੋੜ ਤੋੜ ਦਈ ਜਾਵਾਂ ਇਹਨਾਂ ਨੂੰ ਮੈਂ?
ਸੰਦੀਪ, ਮੈਂ ਤੁਹਾਡਾ ਕਿੰਨਾ ਸਾਥ ਦਿੱਤਾ ਵਾ, ਜੇ ਅੱਜ ਮੈਨੂੰ ਲੋੜ ਪਈ ਤਾਂ ਤੁਸੀਂ ਇਦਾਂ ਕਰਨ ਡਏ ਜੇ।
ਕਾਹਦਾ ਸਾਥ ਦਿੱਤਾ ਮੰਮੀ ਤੁਸੀਂ ਸਾਡਾ?
ਕਿੱਲੇ ਚਾਰ ਹੀ, ਉਹ ਵੀ ਦੋ ਰਹਿ ਗਏ ਆਹ ਸਾਥ ਤੁਹਾਡਾ।
ਤੇ ਮੈਂ ਤਾਂ ਆਪਣਾ ਜ਼ੋਰ ਲਾਇਆ ਸੀ, ਨਹੀਂ ਤੁਹਾਡਾ ਪਿਓ ਮੰਨਿਆ ਤੇ ਮੈਂ ਕੀ ਕਰਾਂ ਹੁਣ?
ਜ਼ੋਰ ਲਾਇਆ ਮੰਮੀ ਤੁਸੀਂ। ਤੇ ਲੈ ਲਓ ਪਿਓ ਕੋ ਜਾ ਕੇ ਫਿਰ।
ਚੱਲ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਨਹੀਂ ਦੇਣੇ ਤੇ।
ਮਰਜ਼ੀ ਕੀ ਹੈ, ਜਦੋਂ ਪੈਸਾ ਕੋਈ ਨਹੀਂ ਕਿੱਥੋਂ ਦਈਏ? ਦੁੱਧ ਦੇ ਸਿਰੋਂ ਅਸੀਂ ਗੁਜ਼ਾਰਾ ਕਰਦੇ, ਦੇ ਦਿਓ ਪੰਜ ਸੌ ਰੁਪਏ ਇਹਨਾਂ ਨੂੰ।
ਕਰਨੇ ਕੀ ਪੈਸੇ ਮੰਮੀ ਨੇ?
ਸੂਟ ਲੈ ਕੇ ਆਉਣੇ, ਪਾਣੀ ਕਿੱਥੇ ਸੀਨੇ ਦਿੱਤੇ ਆ।
ਸੂਟ ਲਿਆਉਣੇ, ਇਹਨਾਂ ਨੇ ਕਿਤੇ ਜਾਣਾ ਵਾ?
ਉਹੀ ਤੇ ਮੈਂ ਕਹਿਣ ਡਿਆ ਵਾਂ।
ਰਹਿਣਾ ਤਾਂ ਚੌਵੀ ਘੰਟੇ ਘਰੇ ਹੁੰਦਾ ਵਾ, ਘਰੇ ਨਵੇਂ ਪਾ ਪਾ ਬਹਿਣਾ ਹੁਣ।
ਕੰਮ ਨਾ ਕਾਰ ਕੋਈ, ਵਿਹਲੇ ਸੂਟ ਲੈ ਲਾ ਦੇ ਦਿਓ ਇਹਨਾਂ ਨੂੰ।
ਕੋਈ ਪੈਸਾ ਦੇਣਾ, ਠੀਕ ਹੈ ਨਾ?
ਮੇਰੇ ਕੋਲ ਤੇ ਆਪ ਹੈ ਨਹੀਂ ਹੈ, ਕਿੱਥੋਂ ਦਵਾਂ ਮੈਂ ਪੈਸੇ?
ਚਲੋ ਠੀਕ ਹੈ, ਮੰਗਣ ਵੀ ਨਾ ਪੈਸਾ ਦੇਣਾ ਕੋਈ, ਮੈਂ ਆ ਗਿਆ ਕੰਮ ਕਰਕੇ।
ਆ ਜਾਓ।
ਪੈਸੇ ਦਿਓ ਇਹਨਾਂ ਨੂੰ।
ਉਹ ਕੋਈ ਗੱਲ ਨਹੀਂ ਭਾਜੀ, ਫਿਕਰ ਨਾ ਕਰੋ। ਹਾਂ, ਦੇ ਦਿੰਦੇ ਹਾਂ, ਦੇ ਦਿੰਦੇ ਤੁਹਾਡੇ ਵੀ। ਹਾਂਜੀ ਹਾਂਜੀ। ਮੈਂ ਕਿਹਾ ਤੁਹਾਨੂੰ ਫੇਰਾ ਮਾਰਨ ਦੀ ਲੋੜ ਹੀ ਨਹੀਂ ਯਾਰ, ਘਰੇ ਆਣ ਕੇ ਦੇ ਜਾਂਗੇ ਤੁਹਾਡੇ। ਹਾਂਜੀ ਹਾਂ, ਠੀਕ ਆ ਜੀ, ਠੀਕ।
ਮੇਰੀ ਗੱਲ ਸੁਣੋ, ਕਿਹਦਾ ਫੋਨ ਆਉਣ ਡਿਆ ਸੀ?
ਉਹ ਪੈਸੇ ਦੇਣੇ ਸੀ ਥੋੜ੍ਹੇ ਜਿਹੇ ਕਿਸੇ ਦੇ ਤੇ ਉਹ ਡਿਆ ਫੋਨ ਕਰਨ।
ਤੇ ਮੈਨੂੰ ਵੀ ਦੋ ਪੰਜ ਸੌ ਕੁ ਰੁਪਈਆ, ਮੈਂ ਸੂਟ ਸੀਣੇ ਦਿੱਤੇ ਆ, ਉਹ ਲੈ ਕੇ ਆਉਣਾ ਸੀ।
ਰਮਨ, ਪੈਸਾ ਤਾਂ ਮੇਰੇ ਕੋਲ ਹੀ ਕੋਈ ਨਹੀਂ ਆ।
ਤੁਹਾਡੇ ਕੋਲ ਪੈਸੇ ਹੈ ਨਹੀਂ? ਕਿੱਥੇ ਗਏ ਪੈਸੇ ਫਿਰ?
ਜਾਣੇ ਕਿੱਥੇ ਆ, ਜਦੋਂ ਦੀ ਜੋਤ ਗਈ ਆ ਸਾਰਾ ਹਿਸਾਬ ਕਿਤਾਬ ਤੇ ਮੇਰੇ ਕੋਲ ਦਲਜੀਤ ਨੇ ਲੈ ਲਿਆ ਸੀ।
ਮੇਰੀ ਗੱਲ ਸੁਣੋ, ਹੁਣ ਮੈਂ ਖਰਚਾ ਕਿੱਥੋਂ ਕਰਾਂ? ਜੇ ਸੰਦੀਪ ਕੋ ਮੰਗੇ ਆ, ਉਹਨੇ ਮੈਨੂੰ ਸੌ ਸੌ ਗੱਲ ਕੀਤੀ ਆ। ਜੇ ਦਲਜੀਤ ਵੱਲ ਗਈ ਆ, ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ। ਤੁਹਾਡੇ ਵੱਲ ਆਈ ਤਾਂ ਤੁਸੀਂ ਜਵਾਬ ਦੇਣ ਡੈ ਪਏ ਜੇ। ਹੁਣ ਮੇਰੇ ਵੀ ਕੋਈ ਖਰਚੇ ਆ, ਕੱਪੜੇ ਸੀਣੇ ਦਿੱਤੇ ਆ, ਅਗਲੀ ਕੀ ਕਹੂਗੀ ਵੀ ਕਦੋਂ ਦੇ ਦਿੱਤੇ ਆ ਤੇ ਲੈਣ ਆਈ ਨੀ ਗੀ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਰ ਹੁਣ ਮੇਰੇ ਕੋਲ ਹੈ ਹੀ ਕੁਛ ਨਹੀਂ ਤੇ ਤੈਨੂੰ ਮੈਂ ਦਵਾਂ ਕੀ? ਤੈਨੂੰ ਮੈਂ ਕਹਿੰਦਾ ਸਮਝਾਉਂਦਾ ਹੁੰਦਾ ਸੀ ਨਾ, ਰਮਨ ਆਪਣੇ ਪੈਰਾਂ ਤੇ ਰਹਿ, ਉਦੋਂ ਤੋਂ ਕੀਤੀਆਂ ਮੰਨਾਂ ਪੂਰੀਆਂ।
ਕਾਹਦੀਆਂ ਮੈਂ ਮਾਣਾਈਆਂ ਕੀਤੀਆਂ? ਜੇ ਉਹ ਚਾਲੀ ਲੱਖ ਦੇ ਜਾਂਦੀ ਤੇ ਫੇਰ ਚੰਗੇ ਸੀ। ਤੁਹਾਡਾ ਕਰਕੇ ਮੈਂ ਕਹਿੰਦੀ ਸੀ ਵੀ ਆਪਣਾ ਘਰ ਬਾਰ ਬਣ ਜਾਊਗਾ।
ਮੇਰੇ ਕਰਕੇ ਕਹਿੰਦੀ ਸੀ, ਜਿਨ੍ਹਾਂ ਦੇ ਚਾਲ ਤੇ ਲੱਗੀ ਸੀ ਉਹਨਾਂ ਨੂੰ ਪੁੱਛ ਵੀ ਕਿੱਥੇ ਗਏ ਆ ਪੈਸੇ ਹੁਣ।
ਮੈਨੂੰ ਕੀ ਪਤਾ ਸੀ ਵੀ ਉਹਨਾਂ ਨੇ ਵੀ ਮੇਰੇ ਨਾਲ ਇਦਾਂ ਕਰਨੀ। ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਉਹਦੇ ਨਾਲ ਲਾ ਕੇ ਖਾਂਦੀ। ਉਹਨੇ ਪੈਸੇ ਤਾਂ ਮੁੱਕਣੇ ਹੀ ਨਹੀਂ ਸੀ, ਨਾ ਉਹਦੇ ਕੋਲ ਤੇ ਨਾ ਮੇਰੇ ਕੋਲ। ਦਫਾ ਹੁੰਦੇ ਜਿੱਥੇ ਮਰਜ਼ੀ ਜਾਂਦੇ। ਮੈਨੂੰ ਆਹ ਦਿਨ ਵੇਖਣੇ ਪੈਣੇ ਸੀ ਅੱਜ, ਮੈਨੂੰ ਨਹੀਂ ਹੈਗਾ ਪਤਾ।
ਮੇਰੇ ਕੋਲ ਆਪ ਉਹਨੇ ਹਿਸਾਬ ਕਿਤਾਬ ਉਦੋਂ ਦਾ ਲੈ ਲਿਆ, ਮੁੜ ਕੇ ਦਿੱਤੇ ਨਹੀਂ ਉਹਨੇ। ਇਹ ਤੇਰੇ ਵਾਂਗੂ ਮੈਂ ਵੀ ਮੰਗ ਕੇ ਜਾਂਦਾ ਉਹਦੇ ਕੋਲ, ਦਸ ਵੀਹ ਰੁਪਈਏ ਦੇ ਯਾਰ, ਮੈਂ ਅੱਡੇ ਤੇ ਚੱਲਿਆ ਜਾਂ ਫਲਾਣੇ ਥਾਂ ਚੱਲਿਆ।
ਵੇਖੋ, ਕਿਸੇ ਕੋਲ ਲੈ ਹੀ ਦਓ ਮੈਨੂੰ, ਮੈਂ ਸੂਟ ਤੇ ਲਿਆਵਾਂ ਜਾ ਕੇ।
ਉਹ ਲੈ ਕੇ ਮੈਂ ਕਿਹਦੇ ਕੋਲ ਦੇ ਦਾਂ? ਜਿਹਦੇ ਕੋਲ ਅੱਗੇ ਲਏ ਆ, ਉਹ ਫੋਨ ਕਰੀ ਜਾਣ ਡਿਆ ਵੀ ਮੇਰੇ ਪੈਸੇ ਵਾਪਸ ਕਰ। ਮੈਂ ਤੇ ਰਮਨ ਆਪ ਦਲਜੀਤ ਵੱਲ ਚੱਲਿਆ ਵਾਂ, ਮੈਂ ਕਿਹਾ ਉਹਦੇ ਕੋਲ ਪੁੱਛਦਾ ਕੋਈ ਪੈਸਾ ਧੇਲਾ ਜੇ ਹੈਗਾ ਤੇ।
ਚਲੋ ਜੇ ਦਊਗਾ ਨਾ ਤੇ ਮੈਨੂੰ ਪੰਜ ਸੌ ਰੁਪਈਆ ਵਿੱਚੋਂ ਦੇ ਦਿਓ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ, ਕੀ ਕਹਿੰਦਾ ਉਹ।
ਠੀਕ ਆ।
ਚੰਗਾ।
ਹਾਏ ਰੱਬਾ, ਤੂੰ ਆਹ ਦਿਨ ਵਿਖਾਉਣੇ ਸੀਗੇ। ਆਪਣੇ ਵੱਲੋਂ ਤੇ ਨਾ ਚੰਗਾ ਹੀ ਕੀਤਾ ਸੀ, ਗਾਂਹ ਨੂੰ ਹੀ ਹੱਥ ਪਾਇਆ ਸੀ। ਮੈਨੂੰ ਨਹੀਂ ਪਤਾ ਵੀ ਘਰ ਦੇ ਹਾਲਾਤ ਇਦਾਂ ਦੇ ਹੋ ਜਾਣਗੇ ਜਾਂ ਸਾਰੇ ਜੀ ਇਦਾਂ ਦੇ ਹੋ ਜਾਣਗੇ, ਮੈਨੂੰ ਪੱਲੇ ਹੀ ਨਾ ਬੰਨਣਗੇ। ਕੀ ਕਰਾਂ ਹੁਣ ਮੈਂ, ਬੜਾ ਮੁਸ਼ਕਲ ਹੋ ਗਿਆ ਇਹ ਤੇ।
ਬੜਾ ਟਾਈਮ ਲਾਤਾ ਚਾਹ ਨੂੰ ਪਰਮੀਤ।
ਕੁਛ ਨੀ, ਰੁਪਿੰਦਰ ਦਾ ਫੋਨ ਆਉਣ ਡਿਆ ਸੀ। ਉਹਦੇ ਨਾਲ ਗੱਲ ਕਰਨ ਦੀ, ਮੈਂ ਜੋਤ ਨਾਲ ਪੁੱਛਣ ਡਈ, ਮੈਂ ਕਾਕੇ ਦਾ ਹਾਲ ਚਾਲ ਪੁੱਛਣ ਡਈ।
ਅੱਛਾ, ਕੀ ਹੈ? ਠੀਕ ਹੈ। ਅੱਛਾ, ਠੀਕ ਠਾਕ ਸਾਰੇ?
ਹਾਂਜੀ ਹਾਂ ਠੀਕ ਹੈ।
ਚਲੋ ਵਧੀਆ।
ਉਹ ਕਹਿਣ ਡਈ ਸੀ ਵੀ ਆਇਓ ਕਿਤੇ ਮਿਲ ਜਾਓ ਆਣ ਕੇ, ਤੇ ਜਾਵਾਂਗੇ ਕਿਤੇ ਉਹਨੂੰ ਮਿਲ ਕੇ ਆਵਾਂਗੇ, ਕਾਕਾ ਵੇਖ ਕੇ ਆਵਾਂਗੇ।
ਹੂੰ। ਕੋਈ ਗੱਲ ਨਹੀਂ, ਮੇਰਾ ਥੋੜ੍ਹਾ ਜਿਹਾ ਕੰਮ ਹੈ, ਮੈਂ ਕਰ ਲੈਂਦਾ। ਜਾਂ ਤਾਂ ਅੱਜ ਦਾ ਕਰ ਲੈ ਅਤੇ ਨਹੀਂ ਤਾਂ ਕੱਲ੍ਹ ਨੂੰ ਚੱਲਦੇ ਹਾਂ।
ਆਹੋ, ਚਲ ਕੱਲ੍ਹ ਚੱਲ ਜਾਂਗੇ।
ਠੀਕ ਨੀ? ਨਾਲੇ ਕਾਕੇ ਨੂੰ ਵੇਖ ਕੇ ਆਉਂਦੇ ਹਾਂ। ਦੇਖ ਲੈ ਪਰਮੀਤ, ਮਾਲਕ ਨੇ ਸੁਣ ਲਈ ਆ ਨਾ, ਲਵਲੀ ਨੇ ਜੋਤ ਨੂੰ ਘਰ ਵੀ ਵਧੀਆ ਬਣਾ ਕੇ ਦੇ ਦਿੱਤਾ ਆ ਤੇ ਉੱਪਰੋਂ ਮਾਲਕ ਨੇ ਜੋਤ ਨੂੰ ਪੁੱਤਰ ਦੀ ਦਾਤ ਬਖਸ਼ੀ ਆ ਤੇ ਉਹਦਾ ਟਾਈਮ ਵਧੀਆ ਲੰਘ ਜਾਏਗਾ।
ਹਾਂਜੀ। ਹਾਂਜੀ। ਆਹੋ, ਹੁਣ ਟੈਨਸ਼ਨ ਨਹੀਂ ਕੋਈ ਵੀ, ਜੋਤ ਨਾਲ ਮੁੰਡੇ ਨਾਲ ਰਹੇਗੀ ਬਿਜੀ, ਚੱਲ ਸਾਡਾ ਵੀ ਮਨ ਖੁਸ਼ ਹੀ ਆ।
ਬਿਲਕੁਲ ਬਿਲਕੁਲ, ਲਵਲੀ ਨੂੰ ਵੀ ਟੈਨਸ਼ਨ, ਉਹ ਵੀ ਟੈਨਸ਼ਨ ਫਰੀ ਹੋ ਗਿਆ ਤੇ ਸਾਡਾ ਵੀ ਮਨ ਖੁਸ਼ ਹੋ ਗਿਆ। ਠੀਕ ਨੀ?
ਹਾਂਜੀ।
ਪਰਮਾਤਮਾ ਅੱਗੇ ਅਰਦਾਸ ਕਰਦੇ ਸੀ ਸਾਰੇ ਜਣੇ ਕਿ ਚਲੋ ਮਾਲਕ ਉਹਨੂੰ ਚੰਗੀ ਦਾਤ ਬਖਸ਼ੇ ਤੇ ਪਰਮਾਤਮਾ ਨੇ ਵੇਖ ਲਾ ਪੁੱਤਰ ਦੀ ਦਾਤ ਬਖਸ਼ੀ ਆ ਜੋਤ ਨੂੰ ਤੇ ਉਹਦਾ ਵੀ ਅੱਗੇ ਟਾਈਮ ਵਧੀਆ ਲੰਘ ਜਾਏਗਾ।
ਹੂੰ। ਹਾਂਜੀ। ਹਾਂ।
ਵਿਚਾਰੀ ਨੇ ਬੜਾ ਕਸ਼ਟ ਝੱਕਿਆ।
ਨਹੀਂ, ਹੁਣ ਅੱਗੇ ਤਾਂ ਹੁਣ ਠੀਕ ਹੀ ਰਹੇਗੀ, ਘਰ ਵੀ ਬਣ ਗਿਆ ਤੇ ਮੁੰਡਾ ਵੀ ਆ, ਚੱਲ ਕੰਮ ਕਰੇਗੀ ਆਪਣਾ, ਚੱਲ ਖਾਏ ਪੀਏਗੀ, ਸਾਨੂੰ ਕੋਈ ਟੈਨਸ਼ਨ ਨਹੀਂ ਉਹਦੀ ਹੁਣ।
ਹੋਰ ਹੋਰ ਬੜੀ ਤੰਗੀ ਕੱਟੀ ਕੁੜੀ ਨੇ ਵਿਚਾਰੀ ਨੇ ਤੇ ਚਲੋ ਮਾਲਕ ਸੁਣਦਾ ਤੇ ਹੈ ਹੀ ਆ,
ਹਾਂਜੀ। ਹਾਂ।
ਭਾਵੇਂ ਲੇਟ ਹੀ ਸੁਣੀ ਆ ਪਰ ਮਾਲਕ ਨੇ ਸੁਣਿਆ ਹੈ ਨਾ। ਵਧੀਆ ਵਧੀਆ ਹੋ ਗਿਆ, ਘਰ ਵੀ ਸੋਹਣਾ ਬਣ ਗਿਆ ਕੁੜੀ ਦਾ ਤੇ ਚਲੋ ਵਧੀਆ ਟਾਈਮ ਲੰਘ ਜਾਊਗਾ।
ਨਹੀਂ, ਸੁਣ ਲਈ ਹੁਣ, ਚਲੋ ਠੀਕ ਹੀ ਰਹੂਗੀ। ਹਾਂਜੀ। ਤੁਸੀਂ ਕਹਿਣ ਡਏ ਹੋ ਕੱਲ੍ਹ ਜਾਣਾ, ਤੇ ਫਿਰ ਹੁਣ ਤੁਸੀਂ ਕੰਮ ਸਾਂਭ ਲਓ ਤੇ ਸ਼ਹਿਰੋਂ ਹੋਈਏ।
ਹੂੰ। ਥੋੜ੍ਹਾ ਜਿਹਾ ਕੰਮ ਆ ਪੈਲੀ ਦਾ, ਮੈਂ ਮਕਾਨ ਨਾ ਹੁਣੀ ਤੇ ਸ਼ਾਮਾਂ ਨੂੰ ਸ਼ਾਮਾਂ ਨੂੰ ਚੱਲਦੇ ਹਾਂ ਸ਼ਹਿਰ ਤੇ ਲੈ ਆਉਂਦੇ ਹਾਂ ਕੱਪੜਾ ਕੁਪੜਾ ਜੋ ਵੀ ਲੈਣਾ ਮੁੰਡੇ ਵਾਸਤੇ ਤੂੰ ਹੈ ਨਾ, ਤੇ ਸਵੇਰੇ ਆਪਾਂ ਚੱਲ ਜਾਂਗੇ।
ਆਹ ਕੱਪੜੇ ਬਣਾ ਲਈ। ਹੂੰ। ਹਾਂਜੀ। ਆਹ ਨਹੀਂ, ਕੱਲ੍ਹ ਫਿਰ ਕੱਪੜੇ ਲੈ ਕੇ ਜਾਣਾ, ਖਾਲੀ ਹੱਥ ਜਾਂਦੇ ਥੋੜ੍ਹੇ ਚੰਗੇ ਲੱਗੀਦਾ।
ਨਹੀਂ ਨਹੀਂ, ਖਾਲੀ ਹੱਥ ਕਿਉਂ ਜਾਣਾ?
ਹਾਂਜੀ।
ਹਾਂ, ਕੋਈ ਗੱਲ ਨਹੀਂ, ਮੈਨੂੰ ਕੰਮ ਮੁਕਾ ਲੈਣ ਦੇ ਤੇ ਫਿਰ ਸ਼ਾਮਾਂ ਨੂੰ ਚੱਲਦੇ ਹਾਂ ਸ਼ਹਿਰ ਤੇ ਸ਼ਹਿਰੋਂ ਸਮਾਨ ਲੈ ਆਵਾ ਤੇ ਕੱਲ੍ਹ ਆਪਾਂ ਚੱਲਾਂਗੇ।
ਠੀਕ ਹੈ।
ਮੈਂ ਨਾ ਚਾਹ ਪੀ ਕੇ ਤੇ ਫਿਰ ਮੈਂ ਜਾਂਦਾ, ਕਰ ਲੈਂਦਾ ਕੰਮ ਆਪਣਾ ਤੇ ਪੀ ਲਓ ਤੁਸੀਂ ਵੀ ਚਾਹ।
ਹਾਂਜੀ।
ਰੁਪਿੰਦਰ ਡਈ ਆ ਕੰਮ ਕਰਨ?
ਹਾਂਜੀ, ਆ ਜਾਓ।
ਕੀ ਲੱਗੀ ਬਣਾਉਣ ਅੱਜ?
ਬਣਾਉਣਾ ਕੀ ਆ, ਦਾਲ ਧਰੀ ਸੀ ਤੇ ਉਹਦਾ ਦਹੀਂ ਤੜਕਾ ਚੀਰਨ।
ਹਾਂ। ਅੱਛਾ।
ਤੁਸੀਂ ਕਿੱਥੋਂ ਆਏ ਆ?
ਉਹ ਮੈਂ ਕਿੱਥੋਂ ਆਉਣਾ ਸੀ, ਉਹ ਮੁੰਡਾ ਨਿੱਕਾ ਜਿਹਾ ਰੋਣ ਡਿਆ ਸੀ।
ਹੂੰ।
ਮੈਂ ਭਲਾ ਵੇਖ ਕੇ ਆਉਣਾ ਵੀ ਕਿਉਂ ਰੋਣ ਡਿਆ ਵਾ।
ਅੱਛਾ। ਅੱਛਾ।
ਆਹੋ, ਉੱਥੇ ਬੈਠਾ ਜੋਤ ਲਾਗੇ।
ਤੇ ਕੀ ਡਈ ਕਰਨ ਉਹ?
ਕੁਛ ਨੀ, ਉਹਦੇ ਕੱਪੜੇ ਕੁਪੜੇ ਡਈ ਸੀ ਲਾਉਣ, ਹੋਰ ਉਹਨੇ ਕੀ ਕਰਨਾ।
ਅੱਛਾ ਅੱਛਾ।
ਤੇ ਮੈਂ ਧੁੱਪ ਲੱਗੀ ਆ ਤੇ ਉਹਨੂੰ ਬਾਹਰ ਕੱਢ, ਇਹ ਆ ਮੁੜ ਕੇ ਸੌਂ ਜਾਊਗਾ ਸੀਆ ਜਿਹਾ ਲੱਗਾ ਤੇ।
ਨਹੀਂ ਨਹੀਂ, ਮੈਂ ਜਾਨੀ ਆ ਜਾਨੀ ਆ ਉਹਦੇ ਵੱਲ।
ਆਹੋ।
ਮੈਂ ਚੱਲ ਇੱਧਰ ਦਾ ਪਹਿਲਾਂ ਕੰਮ ਨਿਬੇੜ ਕੇ ਨਾ ਤੇ ਫਿਰ ਜਾਨੀ ਆ, ਤੇ ਫਿਰ ਚੱਲ ਘੜੀ ਧੁੱਪੇ ਬਲ ਕੇ ਨਾ।
ਉਹ ਮੈਂ ਵੀ ਤੇਰੇ ਨਾਲ ਇਹੋ ਗੱਲ ਹੀ ਕਰਨੀ ਸੀ। ਮੈਂ ਵੀ ਚੱਲ ਇਹ ਆ ਵੀ ਹੁਣ ਕਮਰੇ ਵੀ ਬਣ ਗਏ ਆ, ਰੱਬ ਨੇ ਉਹਦੀ ਸੁਣ ਵੀ ਲਈ ਆ, ਤੇ ਉਹਨੂੰ ਹੁਣ ਇਹ ਨਾ ਮਹਿਸੂਸ ਹੋਵੇ ਕਿ ਮੇਰੇ ਘਰ ਮੁੰਡਾ ਹੋ ਗਿਆ ਵਾ ਤੇ ਇਹ ਥੋੜਾ ਹੁਣ ਪਿੱਛੇ ਹਟ ਗਏ ਆ।
ਹਾਂਜੀ। ਨਹੀਂ ਨਹੀਂ, ਦੱਸ ਅਸੀਂ ਪਿੱਛੇ ਕੱਲ ਕਿਹੜੇ ਉਹ ਹਟਣਾ ਵਾ।
ਉਹੀ ਨਾ, ਜਿੱਦਾਂ ਤੂੰ ਅੱਗੇ ਕਰਦੀ ਸੀ ਨਾ ਉਹਨਾਂ, ਉਦਾਂ ਹੀ ਫੇਰ ਕਰਨਾ ਵਾ ਕੰਮ। ਇਹ ਆ ਵੀ ਆਪਣਾ ਕੰਮ ਧੰਦਾ ਮੁਕਾ ਕੇ ਨਾ ਤੇ ਮੁੜ ਕੇ ਉਹਦੇ ਲਾਗੇ ਚੱਲ ਗਏ ਜਾਂ ਉਹ ਇੱਧਰ ਆ ਗਈ।
ਤੁਸੀਂ ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਤੇ ਇੰਨੇ ਔਖੇ ਦਿਨ ਸੀ, ਕਿੰਨਾ ਔਖਾ ਟਾਈਮ ਉਹਨੇ ਕੱਢਿਆ, ਮੈਂ ਉਦੋਂ ਨਹੀਂ ਉਹਦਾ ਸਾਥ ਛੱਡਿਆ। ਹੁਣ ਤੇ ਫਿਰ ਵਿਚਾਰੀ ਆਪਣੇ ਘਰ ਸੌਖੀ ਆ, ਆਪਣਾ ਜੀ ਲੈ ਕੇ ਬੈਠੀ ਆ, ਤੇ ਹੁਣ ਮੈਂ ਕੱਲ ਹੀ ਮਾੜੀ ਕਰਨੀ ਉਹਦੇ ਨਾਲ।
ਉਹ ਆਹੋ, ਇਹ ਤੇ ਹੈ ਹੀ ਆ। ਤੇ ਨਾਲੇ ਇਹ ਆ ਵੀ ਉਹਦੇ ਲਾਗੇ ਨਾ ਹੁਣ ਪਿਛਲੀ ਗੱਲ ਨਾ ਕੋਈ ਵੀ ਕਰਿਆ ਕਰ। ਇਹ ਆ ਵੀ ਫਿਰ ਬੰਦੇ ਦਾ ਨਾ ਖਿਆਲ ਉਧਰ ਨੂੰ ਜਾਂਦਾ ਵਾ।
ਨਾ ਨਾ, ਪਿਛਲੀ ਗੱਲ ਅਸੀਂ ਛੇੜਨੀ ਕਰ ਲਈ ਆ।
ਆਹੋ।
ਜੇ ਤੁਹਾਡੇ ਉਹ ਕੁਛ ਲੱਗਦੇ ਹੁੰਦੇ ਫੇਰ ਤਾਂ ਉਹਨਾਂ ਦੀ ਕੋਈ ਗੱਲ ਕਰਦੇ।
ਉਹੋ ਹੀ ਨਾ।
ਜਦੋਂ ਉਹਨਾਂ ਨੇ ਸਾਡੀ ਧੀ ਨੂੰ ਰੱਖਿਆ ਹੀ ਨਹੀਂ, ਉਹਦੇ ਵੱਲ ਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ, ਤੇ ਅਸੀਂ ਦੱਸ ਉਹਨਾਂ ਦੀ ਐਵੇਂ ਨਾਂ ਲੈਣਾ ਆ।
ਓਏ ਆਹੋ। ਉਹ ਤਾਂ ਹੀ ਮੈਂ ਤੈਨੂੰ ਆਖਿਆ ਵਾ, ਜੇ ਕੋਈ ਗੱਲ ਕਰੇ ਵੀ ਤੇ ਆਲੇ ਟਾਲੇ ਪਾਤੀ ਵੀ ਜੋ ਪਿੱਛੇ ਹੋ ਗਿਆ ਉਹਨੂੰ ਛੱਡੋ ਹੁਣ।
ਉਹ ਨਹੀਂ ਨਹੀਂ, ਮੈਂ ਤਾਂ ਨਹੀਂ, ਚੱਲ ਬੜਾ ਵਧੀਆ ਹੋ ਗਿਆ ਵਾ, ਰੱਬ ਨੇ ਚੱਲ ਉਹਨੂੰ ਜੀ ਦੇਤਾ ਵਾ, ਆਪਣੀ ਆਰੇ ਲੱਗ ਗਈ ਆਪਣੇ ਘਰ।
ਆਹੋ। ਓਏ ਆਹੋ, ਆਰੇ ਲੱਗ ਗਈ ਆਪਣੇ ਘਰ।
ਤੇ ਹੁਣ ਕਦੀ ਸਾਰਾ ਦਿਨ ਕਦੀ ਉਹਨੂੰ ਦੁੱਧ ਪਿਆਲ, ਕਦੀ ਕੱਪੜੇ ਲਾ, ਕਦੀ ਕੋਹ ਕਰ, ਸਾਰਾ ਦਿਨ ਆਰੇ ਲੱਗੀ ਰਹਿੰਦੀ ਉਹਦੇ ਨਾਲ।
ਤੇ ਹੋਰ ਕੀ ਆ। ਪਹਿਲਾਂ ਤੇ ਐਵੇਂ ਸੋਚਦੀ ਰਹਿੰਦੀ ਹੁੰਦੀ ਸੀ, ਜਦੋਂ ਜਾਣਾ ਉਦੋਂ ਮੂੰਹ ਸੁੱਟਿਆ ਹੋਣਾ ਇਹਨੇ।
ਨਾ। ਚਲੋ ਜੋ ਵੀ ਰੱਬ ਕਰਦਾ ਚੰਗਾ ਹੀ ਕਰਦਾ ਵਾ।
ਉਹ ਨਾਲੇ ਨਾ ਉਹ ਦੱਸਣ ਦਾ ਮੈਨੂੰ ਚੇਤਾ ਭੁੱਲ ਗਿਆ, ਉਹਨਾਂ ਦਾ ਫੋਨ ਆਉਣ ਡਿਆ ਸੀ ਪਰਮੀਤ ਹੁਣਾਂ ਦਾ।
ਅੱਛਾ।
ਉਹਨਾਂ ਵੀ ਅੱਜ ਆਉਣਾ ਸੀ।
ਅੱਜ?
ਆਹੋ, ਦੋਵੇਂ ਜੀ ਆਉਣ ਲੱਗੇ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਜਾਓ ਤੁਸੀਂ, ਘਰੇ ਹੀ ਅਸੀਂ ਅੱਜ।
ਕੋਈ ਗੱਲ ਨਹੀਂ, ਆਉਣਾ ਵਾ ਤੇ। ਦੋਵਾਂ ਜੀਆਂ ਨੇ ਆਉਣਾ ਵਾ?
ਦੋਵਾਂ ਜੀਆਂ ਨੇ ਆਉਣਾ।
ਆ ਤਾਂ ਕੋਈ ਨਹੀਂ, ਬਸ ਰੋਟੀ ਪਾਣੀ ਪੱਕਾ ਵਾ ਤੇ ਕੋਈ ਗੱਲ ਨਹੀਂ, ਆ ਜਾਣ।
ਤੇ ਚਾਹ ਪਾਣੀ ਦਾ ਮੈਨੂੰ ਸਮਾਨ ਦੱਸ ਦੀ ਜੇ ਤੇ ਹੈਗਾ ਵਾ ਘਰ ਠੀਕ ਹੈ, ਨਹੀਂ ਤੇ ਮੈਂ ਤੈਨੂੰ ਲਿਆ ਦੂੰਗਾ।
ਉਹ ਕੋਈ ਨਹੀਂ, ਮੈਂ ਤੁਹਾਨੂੰ ਵੇਖ ਕੇ ਦੱਸਦੀ ਆ, ਜੇ ਘਰ ਹੋਇਆ ਠੀਕ ਹੋ, ਨਹੀਂ ਤਾਂ ਫਿਰ ਲਿਆ ਦਿਓ ਕੁਛ।
ਹੂੰ। ਉਹ ਆ ਅਜੇ ਟਾਈਮ ਕਿੰਨਾ ਹੀ ਆ, ਅਜੇ ਘੰਟਾ ਉਹਨਾਂ ਨੂੰ ਆਉਂਦਿਆਂ ਲੱਗ ਜਾਣਾ ਵਾ।
ਨਾ।
ਅਜੇ ਘਰੇ ਸੀ ਤੇ ਫੋਨ ਡੇ ਸੀ ਕਰਨ ਤੇ ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਘਰੇ ਹੀ ਆ ਤੁਸੀਂ ਆ ਜਾਓ।
ਉਹ ਟਾਈਮ ਲੱਗ ਹੀ ਜਾਣਾ ਵਾ। ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ।
ਤੇ ਬਾਕੀ ਤੁਸੀਂ ਐਵੇਂ ਏਦਾਂ ਦੀਆਂ ਗੱਲਾਂ ਨਾ ਸੋਚਿਆ ਕਰੋ, ਤੁਹਾਨੂੰ ਪਤਾ ਸਹੀ ਆ, ਮੇਰੇ ਮਨ ਦੇ ਵਿੱਚ ਏਦਾਂ ਦੀ ਕੋਈ ਗੱਲਬਾਤ ਨਹੀਂ ਗੀ ਹੈਗੀ ਵੀ।
ਉਹ ਮੈਨੂੰ ਫਿਰ ਮਨ ਚ ਆਉਂਦਾ ਵਾ ਵੀ ਉਹ ਆਪਣੇ ਹੁਣ ਸਿਰ ਚੁੱਕ ਕੇ ਲਿਆਂਦੀ ਆ ਇੱਥੇ, ਤੇ ਲੋਕੀ ਮੁੜ ਕੇ ਫੇਰ ਨਾ ਕਹਿਣ ਵੀ ਤੁਸੀਂ ਇਹਨੂੰ ਪੁੱਛਦੇ ਨਹੀਂ ਜੀ।
ਮੈਂ ਤੁਹਾਨੂੰ ਉਹ ਤੇ ਕਹਿਣ ਦਈ ਆ ਵੀ ਜਦੋਂ ਇੰਨੀ ਔਖੀ ਭਾਰੀ ਸੀ ਉਹਦੇ ਉੱਤੇ, ਅਸੀਂ ਉਦੋਂ ਨਹੀਂ ਉਹਦਾ ਸਾਥ ਛੱਡਿਆ, ਹੁਣ ਤੇ ਵਿਚਾਰੀ ਫੇਰ ਆਪਣੇ ਘਰ ਠੀਕ ਵਾ।
ਆਹੋ। ਉਹ ਆਹੋ, ਤੇ ਤੇਰੀ ਗੱਲ ਠੀਕ ਵਾ।
ਨਾ।
ਤੇ ਚੱਲ ਤੂੰ
ਹੁਣ ਨਿਆਣੇ ਦੇ ਨਾਲ ਵੇਖਿਓ ਰੋਜ਼ ਕਦੀ ਕੋਈ ਕੰਮ ਕਰ, ਕਦੀ ਕੋਈ ਕਰ, ਉਹਨੂੰ ਪਤਾ ਹੀ ਨੀ ਲੱਗਣਾ ਕਿਹੜੇ ਵੇਲੇ ਨਿਆਣੇ ਜਵਾਨ ਹੋ ਜਾਣਾ ਵੇਖੀ।
ਉਹ ਆਹੋ, ਉਹ ਤੇ ਹੈ ਹੀ ਆ।
ਮੁੜ ਕੇ ਸਕੂਲੇ ਜਾਣ ਲੱਗ ਪੈਣਾ ਵਾ ਉਹਨੇ, ਮੁੜ ਕੇ ਹੋਰ ਜ਼ਿੰਮੇਵਾਰੀ ਪੈ ਜਾਣੀ ਆ, ਏਦਾਂ ਕਰਦਿਆਂ ਕਰਦਿਆਂ ਵੇਖ ਸਾਰੀ ਉਮਰ ਲੰਘ ਜਾਣੀ ਆ।
ਹੂੰ ਹੂੰ। ਤੂੰ ਕਰ ਲੈ ਫਿਰ ਕੰਮ ਧੰਦਾ ਤੇ ਮੈਂ ਹਵੇਲੀਓਂ ਹੋਵਾਂ ਮਾੜਾ ਜਿਹਾ ਹੈਂ।
ਕੋਈ ਨੀ, ਕਰ ਆਓ ਤੁਸੀਂ।
ਮਾਰਾਂ ਹੀ ਤਾਂ ਫਿਰ ਇੱਕ ਵਾਰੀ ਪਹਿਲਾਂ ਉੱਥੇ।
ਨਹੀਂ ਨਹੀਂ, ਮੈਂ ਜਾਨੀ ਆ, ਬਸ ਆਹ ਅੰਦਰ ਰੱਖ ਕੇ ਨਾ ਤੇ ਫਿਰ ਮੈਂ ਜਾਨੀ ਆ।
ਆਹ ਕਰ ਲੈ ਕਰ ਲੈ ਕੰਮ ਧੰਦਾ।
ਦੱਸ ਇਹ ਵੀ ਨਾ ਐਵੇਂ ਟੈਨਸ਼ਨ ਲੈਂਦੇ ਰਹਿੰਦੇ ਆ। ਹੁਣ ਤੇ ਵਿਚਾਰੀ ਆਪਣੇ ਘਰ ਇੰਨੀ ਸੌਖੀ ਆ ਨਾ, ਚੱਲ ਰੱਬ ਨੇ ਜੀ ਦੇਤਾ ਵਾ, ਆਰੇ ਲੱਗ ਗਈ ਆਪਣੇ ਘਰ। ਇਹ ਐਵੇਂ ਜਾਣ ਕੇ ਟੈਨਸ਼ਨ ਲੈਂਦੇ ਰਹਿੰਦੇ ਆ। ਨਾਲੇ ਮੈਂ ਉਹਦੇ ਨਾਲ ਵਿਚਾਰੇ ਨਾਲ ਕੱਲ ਹੀ ਮਾੜੀ ਕਰਨੀ ਆ, ਮੈਂ ਤੇ ਅੱਗੇ ਨਹੀਂ ਉਹਦੇ ਨਾਲ ਕੀਤੀ ਤੇ ਹੁਣ ਕੱਲ ਹੀ ਕਰਨੀ ਆ। ਮੈਂ ਸਗੋਂ ਹੁਣ ਜਾ ਕੇ ਨਾ ਉਹਨੂੰ ਕਹਿੰਦੀ ਆ ਕਿ ਧੁੱਪੇ ਬਾਹਰ ਨਿਕਲ, ਚੱਲ ਇਹ ਕਿ ਨਿਆਣਾ ਬਾਹਰ ਧੁੱਪੇ ਘੜੀ ਲੰਮਾ ਪਏ ਨਾ ਤੇ ਨਿਆਣੇ ਦੇ ਹੱਡ ਪੈਰ ਖੁੱਲ ਜਾਂਦੇ ਆ।
ਡੈਡੀ ਜੀ ਪੈਸੇ ਦੁੱਧ ਵੇਚ ਕੇ ਮਹਾਂ ਗੁਜ਼ਾਰਾ ਕਰਨ ਦੇ ਆਪਾਂ, ਪੈਸੇ ਕਿੱਥੋਂ ਦਵਾਂ ਦੱਸੋ ਮੈਂ?
ਪੁੱਤ ਤੂੰ ਪੈਲੀ ਵੀ ਸਾਡੇ ਕੋਲ ਲੈ ਲਈ ਆ।
ਉਹ ਡੈਡੀ ਜੀ ਲੈ ਲਈ ਆ ਪੈਲੀ ਤੇ ਘਰੇ ਹੀ ਖਰਚਾ ਕਰਨ ਦੇ ਆ, ਸਾਰੇ ਇਕੱਠੇ ਹੀ ਖਾਣ ਦੇ ਆ, ਮੈਂ ਖਾਈ ਜਾਣ ਡਿਆ ਵਾਂ।
ਨਹੀਂ ਹੁਣ ਸਾਡੇ ਜੋਗਾ ਥੋੜਾ ਬਹੁਤਾ ਵੀ ਹੈ ਨਹੀਂ।
ਉਹ ਪੈਸਾ ਡੈਡੀ ਹੈ ਨਹੀਂ ਆ ਕੋਈ, ਆੜ੍ਹਤੀ ਕੋਲ ਲੈ ਗਿਆ ਥੋੜ੍ਹੇ ਜਿਹੇ ਪੈਸੇ, ਉਹ ਖਰਚਾ ਕਰਨ ਦੇ ਘਰ।
ਤੇਰੀ ਮੰਮੀ ਵੀ ਮੰਗਣ ਡਈ ਸੀ, ਉਹਨੂੰ ਵੀ ਦੇਣੇ ਆ ਥੋੜੇ ਬਹੁਤੇ।
ਮੰਮੀ ਸੂਟਾਂ ਲਈ ਮੰਗਣ ਦੇ, ਦੱਸੋ ਸੂਟਾਂ ਲਈ ਪੈਸੇ ਹੈਗੇ ਆ?
ਘਰ ਮਹਾਂ ਗੁਜ਼ਾਰਾ ਚੱਲਣ ਡਿਆ ਵਾ।
ਅੱਗੇ ਪੁੱਤ ਤੁਸੀਂ ਸਾਰੇ ਜਾਣੇ ਘਰ ਰਹਿੰਦੇ ਸੀ ਤੇ ਮੈਂ ਇਕੱਲਾ ਚਲਾਉਂਦਾ ਸੀ ਘਰ।
ਉਦੋਂ ਚਾਰ ਕਿੱਲੇ ਸੀ, ਹੁਣ ਦੋ ਕਿੱਲੇ ਆ, ਇਹ ਵੀ ਵੇਖੋ ਨਾ।
ਚੱਲ ਜੇ ਚਾਰ ਹੀ ਤੇ ਅੱਧ 'ਚ ਆ ਗਿਆ ਕੰਮ ਤੇ ਥੋੜ੍ਹੇ ਬਹੁਤੇ ਸਾਨੂੰ ਦੇ, ਦੁੱਧ ਦੇ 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 ਜਾਂ।
ਉਹ ਚਲੋ ਡੈਡੀ ਕੋਈ ਗੱਲ ਨਹੀਂ, ਜੋ ਆੜ੍ਹਤੀ ਕੋਲ ਜਾਊਂਗਾ ਨਾ ਫਿਰ ਲੈ ਕੇ ਦੇ ਦੂੰਗਾ। ਤੁਸੀਂ ਦੇਣੇ ਕਿਹਨੂੰ ਆ?
ਤੇਰੀ ਮਾਂ ਨੂੰ ਦੇਣੇ ਆ, ਮੇਰੇ ਕੋਲ ਵੀ ਚਾਹੀਦਾ ਕਿ ਨਹੀਂ ਕੋਈ?
ਚਲੋ ਕੋਈ ਗੱਲ ਨਹੀਂ, ਜਦੋਂ ਹੋਣਗੇ ਨਾ ਤੇ ਦੇ ਦੂੰਗਾ ਮੈਂ ਲੈ ਕੇ।
ਮੇਰੀ ਗੱਲ ਸੁਣੋ, ਮੈਨੂੰ ਨਾ ਕਿਸੇ ਬੰਦੇ ਨੇ ਦੱਸਿਆ ਵਾ ਵੀ ਜੋਤ ਦੇ ਘਰ ਮੁੰਡਾ ਹੋਇਆ ਵਾ।
ਅੱਛਾ।
ਦਲਜੀਤ ਪੁੱਤ, ਜੋ ਬੰਦੇ ਹੁੰਦੇ ਆ ਨਾ, ਘਰ ਕਿੰਨਾ ਪੈਸਾ ਧੇਲਾ ਮੁੱਕਦਾ ਨਹੀਂ ਹੁੰਦਾ। ਉਹ ਗਿਆ ਤੇ ਘਰ 'ਚ ਖਲਾਰਾ ਪੈ ਗਿਆ, ਜੋਤ ਗਈ ਤੇ ਜਿਹੜੀ ਬਰਕਤ ਸੀ ਘਰ ਦੀ ਉਹ ਵੀ ਜਾਂਦੀ ਰਹੀ।
ਅੱਛਾ, ਬਰਕਤ ਆਪਾਂ ਚੁੱਕ ਲਈ ਆ ਹੁਣ। ਸਭ ਕੁਝ ਮਿਲ ਜਾਣਾ ਘਰ 'ਚ, ਰੋਟੀ ਪਾਣੀ ਮਿਲ ਜਾਣਾ ਡੈਡੀ ਜੀ।
ਤੇ ਹੋਰ ਕੀ ਆ, ਸੱਚ ਹੀ ਕਹਿਣ ਡਿਆ ਤੇਰਾ ਪਿਓ। ਹੁਣ ਤੇ ਰੁਪਈਏ ਰੁਪਈਏ ਨੂੰ ਅਸੀਂ ਤਰਲੇ ਲੈਣ ਡਏ ਆ। ਆ ਕਾਹਦੇ ਦਿਨ ਕੱਟਣੇ ਆ? ਨਾਲੇ ਤੁਹਾਡੇ ਦੋਵਾਂ ਜੀਆਂ ਦੀਆਂ ਗੱਲਾਂ ਸੁਣ ਡਏ ਸੀ।
ਕਾਹਦੀਆਂ ਮੰਮੀ ਤੁਹਾਨੂੰ ਗੱਲਾਂ ਕਰਦੀਆਂ ਸੀ? ਸਾਰਾ ਕੁਝ ਮਿਲਣ ਡਿਆ ਨਾ ਤੁਹਾਨੂੰ।
ਕੀ ਮਿਲਣ ਡਿਆ ਵਾ? ਪੰਜ ਸੌ ਰੁਪਈਆ ਤੁਹਾਡੇ ਕੋਲ ਦੋਵਾਂ ਜੀਆਂ ਕੋਲ ਮੰਗਿਆ, ਕਿੰਨੀਆਂ ਗੱਲਾਂ ਕੀਤੀਆਂ ਤੁਸੀਂ ਮੈਨੂੰ।
ਤੇ ਮੰਮੀ ਹੁੰਦੇ ਤੇ ਹੀ ਦੇ ਦਿੰਦੇ ਪੈਸੇ।
ਮੰਮੀ ਪੈਸੇ ਦੱਸੋ ਕਿੱਥੋਂ ਲਿਆਵਾਂ ਮੈਂ?
ਉਹ ਤਾਂ ਆਪਣੇ ਖਰਚੇ ਵੀ ਤੇ ਕਰਨੇ ਡਏ ਜੇ ਨਾ, ਅਸੀਂ ਭਾਰੂ ਹੋ ਗਏ ਆ ਤੁਹਾਡੇ ਤੇ।
ਮੰਮੀ ਕਾਹਦੇ ਖਰਚੇ ਕਰਨ ਡੇ ਅਸੀਂ? ਅਸੀਂ ਕਿੰਨੇ ਕੁ ਸੂਟ ਲਿਆਉਣ ਡੇ ਆ? ਘਰ ਦਾ ਸਮਾਨ ਮਹਾ ਆਉਣ ਡਿਆ ਵਾ।
ਦਲਜੀਤ, ਜੇ ਨਹੀਂ ਨਾ ਪੁੱਤ ਤੇ ਸਾਡਾ ਹਿੱਸਾ ਦੇ ਦਿਓ ਫਿਰ।
ਡੈਡੀ ਕਾਹਦਾ ਹਿੱਸਾ ਮੈਨੂੰ ਦੱਸੋ ਭਲਾ? ਜੋ ਚਾਰ ਕਿੱਲੇ ਸੀ, ਜੇ ਹਿੱਸਾ ਮੰਗਣਾ ਸੀ ਨਾ ਉਹਦੇ ਕੋਲ ਹੀ ਮੰਗਦੇ, ਹੁਣ ਮੇਰੇ ਕੋਲ ਇਕੱਲੇ ਕੋਲ ਮੰਗਣ ਡੇ ਹੋ।
ਦਲਜੀਤ, ਇਹੋ ਤਾਂ ਗਲਤੀ ਹੋ ਗਈ ਪੁੱਤ, ਪਿਓ ਤੇਰੇ ਨੇ ਗਲਤੀ ਕਰ ਲਈ। ਤੀਜਾ ਹਿੱਸਾ ਸਾਨੂੰ ਵੀ ਰੱਖਣਾ ਚਾਹੀਦਾ ਸੀ। ਅੱਜ ਜਿਹੜੇ ਤਰਲੇ ਲੈਣ ਡਏ ਨਾ ਪੈਸਿਆਂ ਨੂੰ, ਨਾਲੇ ਤੁਹਾਡੇ ਕੋਲ ਬੇਇੱਜ਼ਤੀ ਕਰਵਾਉਣ ਡਏ ਆ, ਉਹ ਸਾਡੀ ਵੀ ਨਾ ਹੁੰਦੀ।
ਮੰਮੀ ਬੇਇੱਜ਼ਤੀ ਕਾਹਦੀ ਦੱਸੋ, ਰੋਟੀ ਪਾਣੀ ਖਾਣ ਨੂੰ ਮਿਲ ਡਿਆ ਨਾ।
ਤਸਾਨ ਕਰਨ ਡਏ ਜੇ, ਤੁਹਾਨੂੰ ਵੀ ਜੰਮ ਪਾਲ ਕੇ ਇਸੇ ਕਰਕੇ ਏਡੇ ਕੀਤਾ ਸੀ। ਹੁਣ ਤੁਸੀਂ ਰੋਟੀ ਵੀ ਨੌਲਣ ਡੈ ਪਏ ਜੇ ਸਾਡੀ।
ਫਿਰ ਮੇਰੇ ਕੋਲ ਹਿੱਸਾ ਕਾਹਲੀ ਮੰਗਣ ਡੇ ਦੱਸੋ?
ਤੇ ਸਾਡਾ ਬਣਦਾ ਨਹੀਂਗਾ। ਕੱਲ ਨੂੰ ਕਿਸੇ ਕਿਸੇ ਭੈਣ ਭਰਾ ਦਾ ਦਿਨ ਵਾਰ ਹੋਇਆ, ਤੁਸੀਂ ਕਹੋਗੇ ਸਾਡੇ ਕੋਲ ਹੈ ਨਹੀਂ, ਕਿਹਦੇ ਅੱਗੇ ਹੱਥ ਡਾਵਾਂਗੇ ਵੀ ਪੈਸੇ ਦਿਓ ਤੇ ਅਸੀਂ ਜਾਣਾ ਵਾ?
ਬੰਦਾ ਨਾ ਉਹਦੇ ਕੋਲ ਵੀ ਲੈ ਗਿਆ ਫਿਰ ਜਾ ਕੇ।
ਤੁਸੀਂ ਤਾਂ ਦੋਵਾਂ ਜੀਆਂ ਨੇ ਜਵਾਬ ਦੇ ਦਿੱਤਾ ਵਾ ਸਾਨੂੰ।
ਮੰਮੀ ਪਹਿਲਾਂ ਉਹਨਾਂ ਕੋਲ ਲੈ ਆਓ, ਫਿਰ ਅਸੀਂ ਵੀ ਦੇ ਦਾਂਗੇ ਹਿੱਸਾ।
ਗਲਤੀ ਸਾਰੀ ਤੇਰੇ ਪਿਓ ਦੀ ਆ, ਜਿਨ੍ਹਾਂ ਨੇ ਆਪਣਾ ਹਿੱਸਾ ਨਾ ਕੱਢਿਆ। ਅਸੀਂ ਤਰਲੇ ਮਾਰਦੇ ਫਿਰਨ ਡਏ ਆ। ਜੇ ਪੈਲੀ ਕੋਲ ਹੁੰਦੀ ਨਾ, ਇਹਨਾਂ ਨੇ ਸਾਡੇ ਤਰਲੇ ਮਾਰਨੇ ਸੀ, ਅਸੀਂ ਨਹੀਂ ਮਾਰਨੇ।
ਰਮਨ, ਉਹਦਾ ਹਿੱਸਾ ਨਹੀਂ ਬਣਦਾ, ਦੇਣਾ ਨਹੀਂ ਉਹਨੂੰ?
ਹਿੱਸਾ ਬਣਦਾ ਸੀ ਤਾਂ ਉਹਨੂੰ ਵੀ ਤੀਜਾ ਹਿੱਸਾ ਦਿੰਦੇ ਹੋ ਤੁਸੀਂ, ਕਿਉਂ ਉਹਨੂੰ ਵੱਧ ਕਰਕੇ ਦੇ ਦਿੱਤਾ?
ਆਪਣੇ ਕੋਲ ਕੋਤ ਰੱਖ ਦੇ।
ਉਦੋਂ ਤੁਸੀਂ ਫਸ ਜਾਣਾ ਸੀ ਸਾਰੇ ਪਰਿਵਾਰ ਨੇ, ਪਤਾ ਨਾ ਇਹ ਗੱਲ ਦਾ। ਉਦੋਂ ਕਹਿੰਦੇ ਜੋ ਇਹਦਾ ਬਣਦਾ ਦੇ ਦਿਓ ਡੈਡੀ। ਹੁਣ ਮੈਂ ਦੇਤਾ, ਹੁਣ ਤੁਸੀਂ ਦੂਜੇ ਪਾਸੇ ਹੋ ਗਏ ਜੇ।
ਫਸ ਜਾਣਾ ਇਹ। ਫਿਰ ਜਿੱਦਾਂ ਰੋਟੀ ਮਿਲਦੀ ਹੈ ਨਾ ਤੇ ਖਾਈ ਜਾਓ ਚੋਪੜ ਕੇ।
ਆ ਸੁਣ ਲਓ ਗੱਲਾਂ।
ਇਹਨਾਂ ਧੀਆਂ ਪੁੱਤਾਂ ਵਾਸਤੇ ਸਾਰੀ ਉਮਰ ਕੱਢ ਲਈ, ਆ ਵੀ ਬਣਾ ਲਓ ਤੇ ਆ ਵੀ ਬਣਾ ਲਓ। ਅਖੀਰ ਤੇ ਜਦੋਂ ਸਾਨੂੰ ਲੋੜ ਪਈ ਤੇ ਰੋਟੀ ਦੇ ਵੀ ਮਿਹਣੇ ਵੱਜਣ ਡੈ ਪਏ ਵੀ ਤੁਸੀਂ ਰੋਟੀ ਨਹੀਂ ਖਾਣ ਡੇ। ਤੁਹਾਨੂੰ ਵੀ ਰੋਟੀਆਂ ਖਵਾਲ ਖਵਾਲ ਕੇ ਅੱਡੇ ਮੈਂ ਕੀਤਾ ਸੀ, ਐਦਾਂ ਤਾਂ ਨਹੀਂ ਕਰ ਲਿਆ।
ਤੇ ਅਸੀਂ ਵੀ ਖਵਾਉਣ ਡੇ ਹੀ ਆ।
ਉਹ ਚੰਗਾ ਬਸ ਕਰ ਦਲਜੀਤ, ਇਹਦੇ ਨਾਲੋਂ ਤਾਂ ਨਾ ਹੀ ਖਵਾਏ ਤਾਂ ਉਹ ਚੰਗੀ ਆ। ਪੁੱਤ ਹੋ ਕੇ ਮਿਹਣੇ ਮਾਰਨ ਡਿਆ ਵਾ, ਨੌਵਾਂ ਤਾਂ ਮਾਰਦੀਆਂ ਵੇਖੀਆਂ ਸੀ, ਪੁੱਤ ਨਹੀਂ ਕਦੇ ਸੁਣੇ।
ਮੰਮੀ ਮੈਂ ਮੈਨੇ ਨਹੀਂ ਮਾਰਨ ਡਿਆ, ਜਿਹੜੀ ਗੱਲ ਆ ਨਾ ਉਹੀ ਕਰਨ ਡਿਆ ਵਾਂ।
ਲੈ ਦੱਸ, ਸਾਡਾ ਕੋਈ ਖਰਚਾ ਨਹੀਂ ਹੈਗਾ? ਕੋਈ ਦਵਾਈ ਦਾਰੂ ਵੀ ਲਿਆਉਣਾ, ਲੀੜਾ ਕੱਪੜਾ ਲਿਆਉਣਾ, ਕਿਸੇ ਭੈਣ ਭਰਾ ਦੇ ਵੀ ਜਾਣਾ ਪੈਣਾ ਵਾ।
ਉਹ ਮੈਂ ਕਿਹੜਾ ਮਨਾ ਕੀਤਾ ਵਾ? ਕਿਹਾ ਤਾਂ ਹੈਗਾ ਵਾ, ਆਰਤੀ ਕੋਲ ਲੈ ਕੇ ਆਉਂਗਾ ਨਾ ਤੇ ਦੇ ਦੂੰਗਾ।
ਦੇਣੇ ਕਦੋਂ ਆ?
ਉਹ ਡੈਡੀ ਲੈ ਕੇ ਆਉਂਗਾ ਫੇਰ ਹੀ ਦਊਂਗਾ।
ਜਦੋਂ ਅਸੀਂ ਪੈਸੇ ਮੰਗਦੇ ਨੇ, ਕਦੇ ਦੁੱਧ ਦੇ ਵੀ ਖਰਚੇ ਗਏ ਆ, ਆੜ੍ਹਤੀ ਵਾਲੇ ਲਿਆਂਦੇ ਉਹ ਵੀ ਖਰਚੇ ਗਏ ਆ, ਜਦੋਂ ਅਸੀਂ ਮੰਗਦੇ ਆ।
ਤੇ ਖਰਚਾ ਹੀ ਬੜਾ ਘਰ 'ਚ ਹੁਣ, ਘਰ ਦਾ ਖਰਚਾ ਪਤਾ ਕਿੰਨਾ ਹੁਣ?
ਚੱਲ ਕੋਈ ਗੱਲ ਨਹੀਂ, ਤੁਸੀਂ ਆਪਣਾ ਲੰਘਾਓ ਟਾਈਮ, ਅਸੀਂ ਵੀ ਆਪਣਾ ਕੋਈ ਬੰਦੋਬਸਤ ਕਰ ਲਾਂਗੇ, ਸਾਡਾ ਫਿਕਰ ਨਾ ਕਰੋ ਤੁਸੀਂ।
ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਾ ਵੀ ਜੋਤ ਦੇ ਘਰ ਮੁੰਡਾ ਹੋਇਆ ਵਾ।
ਉਹ ਡੈਡੀ ਜੀ ਦੱਸੋ ਅਸੀਂ ਕੀ ਕਰੀਏ ਫਿਰ?
ਚੱਲ ਆ ਤੇ ਵਧੀਆ ਹੋ ਗਿਆ, ਆਪਣਾ ਘਰ ਬਣਾ ਕੇ ਤੇ ਬੈਠੀ ਆ ਨਾ, ਮਹਾਰਾਜ ਨੇ ਉਹਨੂੰ ਜੀ ਦੇ ਦਿੱਤਾ ਵਾ। ਕੋਈ ਗੱਲ ਨਹੀਂ, ਕਿਸੇ ਦਿਨ ਚੱਲਦੇ ਆ ਵੇਖ ਕੇ ਆਉਂਦੇ ਆ।
ਉਹ ਕੋਈ ਗੱਲ ਨਹੀਂ, ਪੱਕੇ ਚੱਲ ਜਾਓ ਉਹਦੇ ਕੋਲ, ਉਹਦੇ ਕੋਲ ਰਹਿਣ ਲੱਗ ਪਓ ਜਾ ਕੇ।
ਕੱਢਿਆ ਵੀ ਤੇ ਤੁਸੀਂ ਹੀ।
ਲੈ ਦੱਸ, ਤੁਹਾਨੂੰ ਦੋਵਾਂ ਜਾਣਿਆਂ ਨੂੰ ਕਿਉਂ ਤੰਗੀ ਹੋਣ ਡਈ ਆ?
ਸਾਨੂੰ ਕਿਉਂ ਤੰਗੀ ਹੋਣੀ ਆ?
ਮੇਰੇ ਪੁੱਤ ਦੀ ਨਿਸ਼ਾਨੀ ਆ, ਮੈਂ ਜਾਣਾ ਨਹੀਂ ਵੇਖਣ?
ਕੋਈ ਗੱਲ ਨਹੀਂ, ਪੁੱਤ ਕੋਲ ਜਾ ਕੇ ਮਿਲ ਕੇ ਆਓ ਫਿਰ ਉਹਨੂੰ।
ਉਦੋਂ ਤੇ ਚੇਤਾ ਆਇਆ ਨਾ ਤੁਹਾਨੂੰ ਪੁੱਤ ਦਾ।
ਕੋਈ ਨਹੀਂ, ਮਿਲ ਆਉਂਗੀ ਮੈਂ।
ਜਦੋਂ ਘਰੋਂ ਕੱਢੀ ਉਦੋਂ ਨਹੀਂ ਪੁੱਤ ਚੇਤਾ ਆਇਆ।
ਕੀ ਪਤਾ ਤੁਹਾਡੇ ਨਾਲੋਂ ਚੰਗੀ ਨੀ ਗੀ ਉਹ, ਸਾਡੀ ਬਾਂਹ ਉਹਨੇ ਨੀ ਗੀ ਫੜਨੀ।
ਰਮਨ ਇਹਨਾਂ ਨਾਲ ਕਈ ਗੁਣਾ ਚੰਗੀ ਸੀ ਉਹ, ਤੂੰ ਇਹਨਾਂ ਦੇ ਮਗਰ ਲੱਗੀ ਸੀ।
ਕੋਈ ਗੱਲ ਨਹੀਂ, ਆਪਾਂ ਜਾਂਦੇ ਆ।
ਜਾਓ ਜਾ ਕੇ ਤੇ ਮਿਲ ਕੇ ਆਓ ਫਿਰ।
ਕੋਈ ਨਹੀਂ, ਮਿਲ ਆਵਾਂਗੇ।
ਹੁਣ ਨਾ ਬਾਂਹ ਫੜੀ ਉਹਨੇ ਤੁਹਾਡੀ, ਜਿੱਦਾਂ ਧੱਕੇ ਮਾਰੇ ਸੀ ਨਾ ਤੁਸੀਂ ਉਹਨੂੰ, ਉਦਾਂ ਮਾਰਨੇ ਉਹਨੇ ਵੀ।
ਕੋਈ ਗੱਲ ਨਹੀਂ, ਤੁਸੀਂ ਵੀ ਤਾਂ ਧੱਕੇ ਹੀ ਮਾਰਨ ਡਏ ਜੇ, ਤੁਸੀਂ ਕਿਹੜਾ ਮੰਜੇ ਤੇ ਬਿਠਾ ਕੇ ਖਵਾਲਣ ਡਏ ਜੇ? ਕੰਮ ਕਰੀਦਾ ਤੇ ਤਾਂ ਹੀ ਰੋਟੀ ਦੇਣ ਡਏ ਜੇ।
ਰਮਨ ਅਸੀਂ ਚੱਲੀਏ ਤੇ ਕਿਸੇ ਦਿਨ ਮਿਲ ਕੇ ਆਈਏ।
ਕੋਈ ਗੱਲ ਨਹੀਂ, ਜਾਂਦੇ ਆ ਆਪਾਂ। ਇਹਨਾਂ ਨੇ ਤੇ ਇਦਾਂ ਹੀ ਕਰਦੇ ਰਹਿਣਾ ਵਾ। ਕੀ ਪਤਾ ਉਹ ਸਾਡਾ ਸਹਾਰਾ ਬਣ ਹੀ ਜਾਵੇ।
ਜੇ ਅਸੀਂ ਉਹਨਾਂ ਦੇ ਘਰ ਜਾਵਾਂਗੇ, ਸਾਨੂੰ ਘਰੋਂ ਥੋੜ੍ਹਾ ਕੱਢ ਦੇਣਾ ਉਹਨਾਂ ਨੇ। ਜਾ ਕੇ ਤੇ ਵੇਖੀਏ ਘਰੇ।
ਕੋਈ ਨਹੀਂ, ਜਾਂਦੇ ਆ, ਜਾਣਾ ਚਾਹੀਦਾ ਵੀ ਆ, ਸਾਡੇ ਪੁੱਤ ਦੀ ਨਿਸ਼ਾਨੀ ਆ ਫੇਰ ਵੀ।
ਇਹਨਾਂ ਤੇ ਔਖੇ ਹੋਣਾ ਹੀ ਹੋਣਾ ਵਾ।
ਹੁੰਦੇ ਰਹਿਣ ਔਖੇ। ਪੈਸੇ ਮੰਗੇ ਤੇ ਕਿੰਨੀਆਂ ਗੱਲਾਂ ਕੀਤੀਆਂ ਵਾ। ਦੱਸੋ, ਸਾਡਾ ਕੋਈ ਖਰਚਾ ਨਹੀਂਗਾ। ਗਲਤੀ ਤੇ ਉਦੋਂ ਤੁਸੀਂ ਕੀਤੀ, ਆਪਣਾ ਹਿੱਸਾ ਨਹੀਂ ਤੁਹਾਨੂੰ ਕੱਢਣਾ ਚਾਹੀਦਾ? ਕਿੰਨਾ ਕੁ ਚਿਰ ਇਹਨਾਂ ਦੇ ਤਰਲੇ ਲਵਾਂਗੇ ਵੀ ਸਾਨੂੰ ਪੈਸਾ ਧੇਲਾ ਚਾਹੀਦਾ ਵਾ? ਅਜੇ ਤਾਂ ਤੁਰੇ ਫਿਰਦੇ ਆ, ਕੱਲ ਨੂੰ ਮੰਜੇ ਤੇ ਪੈ ਗਏ ਤੇ ਕਿੰਨੇ ਪੁੱਛਣਾ ਸਾਨੂੰ?
ਉਹ ਰਮਨ ਇਹੋ ਤੇ ਗਲਤੀ ਹੋ ਗਈ।
ਮੈਂ ਤੁਹਾਨੂੰ ਬੜਾ ਸਮਝਾਉਂਦੀ ਸੀ ਵੀ ਦੋ ਹਿੱਸੇ ਨਾ ਕਰੋ, ਤਿੰਨ ਕਰੋ, ਪਰ ਤੁਸੀਂ ਮੇਰੀ ਇੱਕ ਨਹੀਂ ਸੁਣੀ।
ਵੀ ਜਿਹੜਾ ਹਿੱਸਾ ਨਹੀਂ ਕੱਢਿਆ।
ਹੁਣ ਵੇਖ ਲਓ, ਉਹ ਹਾਲਾਤ ਵਾ ਨਾ ਜਿਹਦਾ ਕਰਕੇ ਅਸੀਂ ਮਰਦੇ ਫਿਰਦੇ ਹਾਂ। ਅੱਜ ਸਾਨੂੰ ਸੌ ਸੌ ਗੱਲ ਕਰਨ ਡਏ ਆ। ਅੱਜ ਸਾਡਾ ਹਿੱਸਾ ਸਾਡੇ ਕੋਲ ਹੁੰਦਾ, ਇਹਨਾਂ ਸਾਡੇ ਮਗਰ ਮਗਰ ਫਿਰਨਾ ਸੀ। ਆ ਗੱਲਾਂ ਸੁਣਨ ਨੂੰ ਨਹੀਂ ਮਿਲਣੀਆਂ ਸਾਨੂੰ।
ਰਮਨ, ਜੋਤ ਗਾੜੀ ਬੋਲਦੀ ਨਹੀਂ ਸੀ ਹੁੰਦੀ, ਤੂੰ ਕਿੰਨੀਆਂ ਕਿੰਨੀਆਂ ਗੱਲਾਂ ਕਰਦੀ ਹੁੰਦੀ ਸੀ। ਤੇ ਮੇਰਾ ਤਾਂ ਇਰਾਦਾ ਉਹਦੇ ਕੋਲ ਇੱਕ ਵਾਰੀ ਹੋ ਗਿਆ ਈ ਏ।
ਕੋਈ ਗੱਲ ਨਹੀਂ, ਚੱਲਦੇ ਆ। ਬੋਲਦੀ ਤਾਂ ਮੀਣੀ ਜੀ ਵੀ ਨਹੀਂ ਉਦੋਂ, ਹੁਣ ਹੀ ਲੱਗੀ ਆ ਬੋਲਣ। ਹੁਣ ਪਤਾ ਲੱਗ ਗਿਆ ਨਾ ਵੀ ਇਹਨਾਂ ਦੇ ਹੱਥ ਤੇ ਅਸੀਂ ਵਢਾਤੇ ਆ, ਇਹਨਾਂ ਦੇ ਹੱਥ ਪੱਲੇ ਤੇ ਕੁਝ ਵੀ ਨਹੀਂ ਰਿਹਾ। ਹੁਣ ਇਹ ਕੂ ਨਹੀਂ ਸਕਦੇ।
ਕੂਣ ਜੋਗੇ ਛੱਡਿਆ ਹੀ ਨਹੀਂ ਤੇ ਕੂਣਾ ਕੀ ਆ।